ਅਬੋਹਰ ਦੇ ਵਿੱਚ ਅੱਜ ਗੋਲੂ ਪੰਡਤ ਨੂੰ ਮਾਰ ਮੁਕਾਇਆ ਹੈ। ਗੋਲੂ ਪੰਡਤ ਪਿਛਲੇ ਸਾਲ ਦੋ ਜਣਿਆਂ ਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਸੀਗਾ ਤੇ ਅੱਜ ਗੈਂਗਵਾਰ ਦਾ ਬਦਲਾ ਲੈਂਦੇ ਹੋਏ ਗੋਲੂ ਪੰਡਤ ਨੂੰ ਜਦੋਂ ਪੇਸ਼ੀ ਭੁਗਤਣ ਆਇਆ ਸੀਗਾ, ਉਸ ਵਕਤ ਤਿੰਨ ਜਣੇ ਕਾਰ 'ਚ ਸਵਾਰ ਹੋ ਕੇ ਆਉਂਦੇ ਆ ਤੇ ਛੇ ਰਾਊਂਡ ਫਾਇਰ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਐ। ਸ਼ਰੇਆਮ ਦਿਨ ਦਿਹਾੜੇ ਅਬੋਹਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਤਲੋ ਗਾਰਤ ਦੇਖਣ ਨੂੰ ਮਿਲੀ ਹੈ। ਸੰਜੇ ਵਰਮਾ ਦੇ ਕਤਲ ਤੋਂ ਬਾਅਦ ਇਹ ਦੂਸਰਾ ਵੱਡਾ ਕਤਲ ਅਬੋਹਰ ਦੇ ਵਿੱਚ ਹੋਇਆ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਅਬੋਹਰ ਦਾ ਸਭ ਤੋਂ ਮਸ਼ਹੂਰ ਮੰਦਿਰ ਜੋੜੀ ਮੰਦਿਰ, ਜਿਸ ਦੇ ਵਿੱਚ ਪੰਡਤ ਦੀ ਭੂਮਿਕਾ ਨਿਭਾ ਰਹੇ ਇੱਕ ਵਿਅਕਤੀ ਦਾ ਪੁੱਤਰ Akash Sharma ਉਰਫ ਗੋਲੂ ਪੰਡਿਤ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਂਦਾ ਹੈ ਤੇ ਲਗਾਤਾਰ ਉਸ ਦੇ ਵਿੱਚ ਡੂੰਘਾਈ ਦੇ ਵਿੱਚ ਚਲਾ ਜਾਂਦਾ ਹੈ। ਇੱਕ ਤੋਂ ਬਾਅਦ ਇੱਕ ਕ੍ਰਾਈਮ ਕਰਦਾ ਹੈ, ਚਾਹੇ ਉਹ ਹਥਿਆਰਾਂ ਦੀ ਸਮਗਲਿੰਗ ਹੋਵੇ, ਨਸ਼ੇ ਦਾ ਵਪਾਰ ਹੋਵੇ, ਫਰੋਤੀਆਂ ਦੀ ਗੱਲ ਹੋਵੇ ਜਾਂ ਫਿਰ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਗੁੰਡਾਗਰਦੀ ਤੇ ਲੋਕਾਂ ਦੇ ਉੱਪਰ ਹਮਲੇ, ਖਿੱਚ, ਲੁੱਟ, ਇਹ ਸਾਰੀਆਂ ਚੀਜ਼ਾਂ ਨੂੰ ਅੰਜਾਮ ਗੋਲੂ ਪੰਡਿਤ ਦੇ ਰਿਹਾ ਸੀਗਾ। ਕਈ ਵਾਰ ਜੇਲ੍ਹ ਵੀ ਗੋਲੂ ਪੰਡਿਤ ਜਾ ਚੁੱਕਾ ਸੀ ਤੇ ਜਦੋਂ ਮੱਧ ਪ੍ਰਦੇਸ਼ ਤੋਂ ਵੈਪਨ ਸਮਗਲਿੰਗ ਹੁੰਦੀ ਹੈ ਪਿਛਲੇ ਸਾਲ ਨਵੰਬਰ ਦੇ ਵਿੱਚ, ਉਸ ਦੇ ਵਿੱਚ ਗੋਲੂ ਪੰਡਿਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਉਸ ਵਕਤ ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਗੋਲੂ ਪੰਡਿਤ ਦੋ ਜਣਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਇਹ ਪਲੈਨਿੰਗ ਦੇ ਦੌਰਾਨ ਹੀ ਅਸੀਂ ਉਸ ਨੂੰ ਫੜ ਲਿਆ। ਹਾਲਾਂਕਿ ਉਸ ਤੋਂ ਪਹਿਲਾਂ ਵੀ ਇੱਕ ਇਨਸੀਡੈਂਟ, ਇੱਕ ਘਟਨਾ ਵਾਪਰਦੀ ਹੈ, ਜਦੋਂ ਗਗਨਦੀਪ ਨਾਂ ਦੇ ਵਿਅਕਤੀ ਵੱਲੋਂ ਗੋਲੂ ਪੰਡਿਤ ਦੇ ਖਿਲਾਫ ਇੱਕ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ, ਜਿਸ ਦੇ ਵਿੱਚ ਗੋਲੂ ਪੰਡਿਤ ਤੇ ਉਸਦੇ ਸਾਥੀ ਓਡੀ ਕਾਰ ਦੇ ਵਿੱਚ ਸਵਾਰ ਹੋ ਕੇ ਗਗਨਦੀਪ ਦੇ ਉੱਪਰ ਹਮਲਾ ਕਰ ਦਿੰਦੇ ਹੈ। ਕਹਿੰਦੇ ਹਮਲਾ ਇੰਨਾ ਗੰਭੀਰ ਸੀ, ਕਾਪੇ ਦੇ ਨਾਲ ਉਹ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ ਪੀੜਤ ਨੂੰ ਫਰੀਦਕੋਟ ਲਿਜਾਇਆ ਜਾਂਦਾ, ਉੱਥੇ ਜਾ ਕੇ ਕਿਤੇ ਨਾ ਕਿਤੇ ਉਸ ਦੀ ਜਾਨ ਬਚ ਪਾਉਂਦੀ ਹੈ। ਹਾਲਾਂਕਿ ਗੋਲੂ ਪੰਡਿਤ ਜੇਲ੍ਹ ਤੋਂ ਬਾਹਰ ਆਉਂਦਾ ਜਾਂਦਾ ਰਹਿੰਦਾ ਸੀ, ਜ਼ਮਾਨਤਾਂ ਮਿਲ ਜਾਂਦੀਆਂ ਸੀ ਅਕਸਰ ਆਸਾਨੀ ਦੇ ਨਾਲ, ਕਿਉਂਕਿ ਕਹਿੰਦੇ ਪੁਲਿਸ ਉਸ ਤਰੀਕੇ ਕਾਮਯਾਬ ਹਜੇ ਤੱਕ ਨਹੀਂ ਹੋ ਪਾਈ ਸੀ ਕਿ ਆਪਣੇ ਕੇਸ ਨੂੰ, ਕਿਸੇ ਵੀ ਕੇਸ ਨੂੰ ਉਸ ਤਣ ਪੱਤਨ ਲਾ ਸਕੇ, ਗੋਲੂ ਪੰਡਿਤ ਨੂੰ ਸਜ਼ਾ ਦਵਾ ਸਕੇ। ਤੇ ਇਸੇ ਤਰੀਕੇ ਉਹ ਜ਼ਮਾਨਤਾਂ ਤੇ ਵਾਰ-ਵਾਰ ਛੁੱਟਦਾ ਰਹਿੰਦਾ ਸੀ ਤੇ ਹੁਣ ਵੀ ਜ਼ਮਾਨਤ ਦੇ ਉੱਪਰ ਗੋਲੂ ਪੰਡਿਤ ਬਾਹਰ ਆਇਆ ਹੋਇਆ ਸੀ ਤੇ ਇਸੇ ਦੇ ਚਲਦੇ ਇੱਕ ਪੁਰਾਣੇ ਕੇਸ ਦੇ ਵਿੱਚ ਗੋਲੂ ਪੰਡਿਤ ਪੇਸ਼ੀ ਭੁਗਤਣ ਦੇ ਲਈ ਅਬੋਹਰ ਦੀ ਤਹਿਸੀਲ ਦੇ ਵਿੱਚ ਜਾਂਦਾ ਤੇ ਅੱਜ ਜਦੋਂ ਆਪਣੀ ਗੱਡੀ ਦੇ ਵਿੱਚ ਸਵਾਰ ਹੁੰਦਾ ਹੈ, ਕਿਉਂਕਿ ਆਪਣੇ ਦੋਸਤਾਂ ਦੇ ਨਾਲ ਜਾਂਦਾ ਹੈ ਤੇ ਘਰੋਂ ਇਕੱਲਾ ਹੀ ਚਲਾ ਜਾਂਦਾ ਹੈ, ਉੱਥੇ ਫਿਰ ਤਿੰਨ ਵਿਅਕਤੀ ਮਰੂਤੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਹੈ ਤੇ ਗੋਲੂ ਪੰਡਿਤ ਦੇ ਉੱਪਰ ਛੇ ਰਾਊਂਡ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਫਾਇਰ ਕਰਦਾ ਹੈ। ਹਾਲਾਂਕਿ ਉਸ ਦੇ ਦੋ ਦੋਸਤ ਉੱਥੇ ਜਿਹੜੇ ਮੌਕੇ ਤੇ ਮੌਜੂਦ ਹੁੰਦੇ ਆ, ਗੋਲੂ ਪੰਡਿਤ ਨੂੰ ਹਸਪਤਾਲ ਲੈ ਕੇ ਜਾਂਦੇ ਹੈ, ਪਰ ਉਸ ਦੀ ਜਾਨ ਨਹੀਂ ਬਚ ਸਕੀ, ਉਸ ਦੀ ਮੌਤ ਹੋ ਗਈ।
ਪਰ ਹੁਣ ਇੱਥੇ ਪੁਲਿਸ ਤੰਤਰ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਆ ਕਿ ਆਖਰ ਕਰ ਅਬੋਹਰ ਦੇ ਵਿੱਚ ਉਹ ਤਹਿਸੀਲ ਕੰਪਲੈਕਸ ਜਿੱਥੇ ਕਿ ਪੂਰਾ ਅਮਲਾ ਤੈਨਾਤ ਹੁੰਦਾ ਹੈ, ਸ਼ਾਸਨਿਕ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਹੁੰਦੇ ਹੈ, ਵੱਡੀ ਸੰਖਿਆ ਦੇ ਵਿੱਚ ਪੁਲਿਸ ਬਲ ਵੀ ਤੈਨਾਤ ਰਹਿੰਦਾ ਹੈ, ਵੱਡੇ ਵੱਡੇ ਅਫਸਰ ਉੱਥੇ ਬਹਿੰਦੇ ਹੈ, ਤੇ ਦਿਨ ਦਿਹਾੜੇ ਉੱਥੇ ਕੋਈ ਵਿਅਕਤੀ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਆ ਤੇ ਸ਼ਰੇਆਮ ਫਾਇਰਿੰਗ ਕਰਕੇ ਇੱਕ ਵਿਅਕਤੀ ਦਾ ਕਤਲ ਕਰਕੇ ਚਲੇ ਜਾਂਦੇ ਹੈ। ਹਾਲਾਂਕਿ ਪੁਲਿਸ ਇਸ ਨੂੰ ਗੈਂਗਵਾਰ ਦਾ ਨਤੀਜਾ ਦੱਸ ਰਹੀ ਹੈ ਕਿ ਪੁਲਿਸ ਦੇ ਹੱਥ ਦੋਨਾਂ ਹੱਥ ਦੇ ਵਿੱਚ ਲੱਡੂ ਹੈ ਕਿ ਚਲੋ ਗੋਲੂ ਪੰਡਤ ਤਾਂ ਗੈਂਗਸਟਰ ਸੀਗਾ, ਜਾਂ ਆਪਾਂ ਕਹਿ ਲਈਏ ਕਿ ਇਸ ਨੂੰ ਗੈਂਗਸਟਰ ਕਿਹਾ ਜਾਂਦਾ ਸੀਗਾ, ਵਾਰਦਾਤਾਂ ਇੰਨੀਆਂ ਕਰ ਚੁੱਕਿਆ ਸੀ, ਅੱਠ ਦਸ ਮੁਕੱਦਮੇ ਉਸ ਉੱਪਰ ਦਰਜ ਸੀਗੇ। Akash Sharma ਗੋਲੂ ਪੰਡਤ ਬਣ ਗਿਆ ਸੀਗਾ, ਮਤਲਬ ਕਿ ਗੈਂਗਸਟਰ ਬਣ ਗਿਆ ਸੀਗਾ। ਤੇ ਪੁਲਿਸ ਦੇ ਵੱਡੇ ਅਧਿਕਾਰੀ ਕਹਿੰਦੇ ਆ ਕਿ ਅਸੀਂ ਪਛਾਣ ਕਰ ਲਈ ਹੈਗੀ ਹੈ ਤੇ ਜਲਦੀ ਇਸ ਦੇ ਵਿੱਚ ਐਕਸ਼ਨ ਲਵਾਂਗੇ, ਜਲਦੀ ਗ੍ਰਿਫਤਾਰੀ ਕਰ ਲਾਂਗੇ। ਪਰ ਇੱਕ ਵਾਰ ਫਿਰ ਤੋਂ ਹਜੇ ਤੱਕ ਪੁਲਿਸ ਦੇ ਹੱਥ ਖਾਲੀ ਹੈ, ਜਿਵੇਂ ਕਿ ਸੰਜੇ ਵਰਮਾ ਦੇ ਕਾਤਲ ਹਜੇ ਤੱਕ ਪੂਰੀ ਤਰ੍ਹਾਂ ਫੜੇ ਨਹੀਂ ਜਾ ਚੁੱਕੇ, ਕਿਉਂਕਿ ਜਿਹੜੇ ਸੰਜੇ ਵਰਮਾ ਵਪਾਰੀ ਦੇ ਕਤਲ ਦੇ ਵਿੱਚ ਗੱਡੀ ਚਲਾਉਣ ਵਾਲੇ ਵਿਅਕਤੀ ਤਾਂ ਫੜ ਲਏ ਗਏ ਸੀਗੇ, ਪਰ ਉਸ ਨੂੰ ਭੁੰਨਣ ਵਾਲੇ ਵਿਅਕਤੀ, ਉਸ ਦਾ ਕਤਲ ਕਰਨ ਵਾਲੇ ਵਿਅਕਤੀ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਚੜੇ। ਤੇ ਹੁਣ ਗੋਲੂ ਪੰਡਤ ਦੇ ਮਾਮਲੇ ਦੇ ਵਿੱਚ ਵੀ ਉਹੀ ਗੱਡੀ ਦੇ ਵਿੱਚ ਸਵਾਰ ਹੋਏ ਵਿਅਕਤੀ ਤਿੰਨ, ਹਜੇ ਤੱਕ ਪੁਲਿਸ ਕਹਿ ਰਹੀ ਹੈ ਕਿ ਬੇਸ਼ੱਕ ਅਸੀਂ ਪਹਿਚਾਣ ਕਰ ਲਈ ਹੈ, ਪਰ ਪੁਲਿਸ ਦੇ ਹੱਥ ਖਾਲੀ ਨਜ਼ਰ ਆ ਰਹੇ ਹੈ। ਤੇ ਅੱਜ ਇਸੇ ਚੀਜ਼ ਦਾ ਜ਼ਿਕਰ ਰਾਜਾ ਵੜਿੰਗ ਨੇ, ਪੰਜਾਬ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ ਲੁਧਿਆਣੇ ਤੋਂ, ਉਹਨਾਂ ਨੇ ਲੋਕ ਸਭਾ ਦੇ ਵਿੱਚ ਕਰ ਦਿੱਤਾ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਸ਼ਰੇਆਮ ਗੈਂਗਵਾਰ ਹੋ ਰਹੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਲਗਾਤਾਰ ਬੱਤਰ ਤੋਂ ਬੱਤਰ ਹੁੰਦੀ ਜਾ ਰਹੀ ਹੈ। ਲੋਕ ਸਭਾ ਦੇ ਵਿੱਚ ਇਹ ਮੁੱਦੇ ਨੂੰ ਰਾਜਾ ਵੜਿੰਗ ਨੇ ਗੰਭੀਰਤਾ ਦੇ ਨਾਲ ਅੱਜ ਚੁੱਕਿਆ। ਪਰ ਹੁਣ ਸਵਾਲ ਇੱਥੇ ਪੁਲਿਸ ਤੰਤਰ ਦੇ ਉੱਪਰ ਵੱਡੇ ਖੜੇ ਹੋ ਰਹੇ ਹੈ। ਇੱਕ ਪਾਸੇ ਤਾਂ ਵੱਡੇ ਵੱਡੇ ਪੁਲਿਸ ਅਧਿਕਾਰੀ ਜਾਂਚ ਦੇ ਲਪੇਟਿਆਂ ਦੇ ਵਿੱਚ ਆ ਰਹੇ ਹੈ, ਕਿਉਂਕਿ ਜਿਹੜੇ ਐਸਐਸਪੀ ਪਟਿਆਲਾ ਦੀ ਇੱਕ ਆਡੀਓ ਵਾਇਰਲ ਹੁੰਦੀ ਹੈ, ਉਸ ਦੇ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਆਪਾਂ ਕਹੀਏ ਕਿ ਮੂੰਹ ਦੀ ਖਾਣੀ ਪਈ ਹੈ ਹਾਈ ਕੋਰਟ ਦੇ ਵਿੱਚੋਂ। ਹੁਣ ਉਸ ਦੀ ਜਿਹੜੀ ਜਾਂਚ ਹੈਗੀ ਇੰਡੀਪੈਂਡੈਂਟ ਏਜੰਸੀਆਂ ਤੋਂ ਕਰਵਾਈ ਜਾਊਗੀ। ਪਰ ਹੁਣ ਜਿਸ ਤਰੀਕੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਹੋਈਆਂ, ਕਿ ਹੁਣ ਪੰਜਾਬ ਪੁਲਿਸ ਉਹਨਾਂ ਤੇ ਵੀ ਨੱਥ ਪਾਉਣ ਦੇ ਵਿੱਚ ਨਾਕਾਮਯਾਬ ਹੋਈ ਹੈ। ਹੁਣ ਪੰਜਾਬ ਨੂੰ ਇਸ ਮਾਮਲੇ ਦੇ ਵਿੱਚ ਵੀ ਕਿਸੇ ਧਿਰਾਂ ਨੂੰ ਜਾ ਕੇ ਹਾਈ ਕੋਰਟ ਦਾ ਰਸਤਾ ਖਟਖਟਾਉਣਾ ਪਊਗਾ ਕਿ ਪੰਜਾਬ ਪੁਲਿਸ ਵਾਰਦਾਤਾਂ ਨਹੀਂ ਰੋਕ ਰਹੀ ਹੈਗੀ, ਤੁਸੀਂ ਬਾਹਰੋਂ ਸਾਨੂੰ ਪੁਲਿਸ ਲਿਆ ਕੇ ਦੇ ਦਿਓ ਇੱਥੇ ਪੰਜਾਬ ਦੇ ਵਿੱਚ, ਤਾਂ ਜੋ ਅਜਿਹੀਆਂ ਵਾਰਦਾਤਾਂ ਰੋਕੀਆਂ ਜਾ ਸਕਣ, ਤਾਂ ਜੋ ਡਰ ਦਾ ਮਾਹੌਲ ਹੈਗਾ। ਕਿਉਂਕਿ ਤਹਿਸੀਲ ਕੰਪਲੈਕਸ ਦੇ ਵਿੱਚ ਬਹੁਤ ਲੋਕ ਆਪਣੇ ਕੰਮ ਕਰਵਾਉਣ ਆਉਂਦੇ ਹੈਗੇ ਆ, ਬਹੁਤ ਲੋਕ ਪੇਸ਼ੀਆਂ ਭੁਗਤਣ ਆਉਂਦੇ ਆ, ਛੋਟੇ-ਮੋਟੇ ਕੇਸਸ ਦੇ ਵਿੱਚ ਇਨਵੋਲਵ ਹੁੰਦੇ ਆ, ਹੋਰ ਛੱਤੀ ਤਰ੍ਹਾਂ ਦੇ ਕੰਮਕਾਜ ਦਫ਼ਤਰਾਂ ਦੇ ਵਿੱਚ ਕਰਵਾਉਣ ਆਉਂਦੇ ਆ। ਜਦੋਂ ਉੱਥੇ ਅਜਿਹੀ ਗੈਂਗਵਾਰ ਚੱਲੂਗੀ, ਜਦੋਂ ਉੱਥੇ ਦਿਨ ਦਿਹਾੜੇ ਅਜਿਹੀਆਂ ਗੋਲੀਆਂ ਚੱਲਣਗੀਆਂ, ਤਾਂ ਸੁਭਾਵਿਕ ਤੌਰ ਤੇ ਡਰ ਦਾ ਮਾਹੌਲ ਪੈਦਾ ਹੋਊਗਾ। ਲੋਕਾਂ ਦੇ ਮਨ ਦੇ ਵਿੱਚ ਇਹ ਡਰ ਤੇ ਇਹ ਸਵਾਲ ਖੜੇ ਹੋਣਗੇ ਕਿ ਹੁਣ ਅਸੀਂ ਤਹਿਸੀਲਾਂ ਦੇ ਵਿੱਚ ਜਾਣ ਜੋਗੇ ਨਹੀਂ ਹੈ, ਕਿ ਅਸੀਂ ਆਪਣੇ ਘਰਾਂ ਨੂੰ ਹੁਣ ਕੁੰਡੇ ਮਾਰ ਕੇ ਬਹਿ ਜਾਈਏ।
ਤਾਂ ਇੱਥੇ ਜਿਹੜੇ ਬੈਠੇ ਬੈਠੇ ਕੰਮ ਹੋ ਜਾਣ ਉਹ ਕਰ ਲਈਏ, ਸਾਨੂੰ ਹੁਣ ਤਹਿਸੀਲਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਕੀ ਪਤਾ ਕੱਲ ਨੂੰ ਉੱਥੇ ਗੋਲੀਆਂ ਚੱਲ ਜਾਣ, ਇੱਕ ਅੱਧੀ ਗੋਲੀ ਸਾਡੇ ਆ ਕੇ ਲੱਗ ਜੇ। ਸਾਡੇ ਜਦੋਂ ਗੋਲੀ ਲੱਗੂਗੀ ਤਾਂ ਉਦੋਂ ਕਿਸੇ ਨੇ ਬਾਤ ਨਹੀਂ ਪੁੱਛਣੀ, ਉਦੋਂ ਕਿਸੇ ਨੇ ਸਾਰ ਨਹੀਂ ਲੈਣੀ, ਤਾਂ ਕਿਹਾ ਜਾਊਗਾ ਕਿ ਅਜਿਹੇ ਇਨਸੀਡੈਂਟ ਹੋ ਜਾਂਦੇ, ਵਾਪਰ ਜਾਂਦੀ ਹੈ ਅਜਿਹੀਆਂ ਘਟਨਾ, ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ, ਅਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ, ਅਸੀਂ ਇਹਨਾਂ ਨੂੰ ਫੜ ਲਾਂਗੇ, ਅਸੀਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਾਂਗੇ। ਪਰ ਫਿਰ ਅਗਲੀ ਕੋਈ ਵਾਰਦਾਤ ਹੋਊਗੀ, ਫਿਰ ਇਸੇ ਤਰ੍ਹਾਂ ਦੇ ਬਿਆਨ ਉੱਥੇ ਰਿਪੀਟ ਹੋਣਗੇ, ਫਿਰ ਇੱਕ ਹੋਰ ਵਾਰਦਾਤ ਹੋਊਗੀ, ਫਿਰ ਇਸੇ ਤਰ੍ਹਾਂ ਦੇ ਬਿਆਨ ਉੱਥੇ ਰਿਪੀਟ ਹੋਣਗੇ। ਪਰ ਫਿਰ ਇਹ ਜਿਹੜੇ ਗੈਂਗਵਾਰ ਕਰਨ ਵਾਲੇ, ਗੋਲੀਆਂ ਚਲਾਉਣ ਵਾਲੇ ਆ, ਇਹ ਸ਼ਰੇਆਮ ਉਸੇ ਤਰ੍ਹਾਂ ਘੁੰਮਦੇ ਰਹਿਣਗੇ, ਇਹ ਸ਼ਰੇਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਰਹਿਣਗੇ। ਵੱਡੇ ਸਵਾਲ ਪੰਜਾਬ ਪੁਲਿਸ ਦੇ ਉੱਪਰ ਖੜੇ ਹੋ ਰਿਹਾ ਕਿ ਆਖਰਕਾਰ ਕਿਉਂ ਲਗਾਤਾਰ ਨਾਕਾਮ ਹੋ ਰਹੀ ਹੈ। ਬੇਸ਼ੱਕ ਤੁਸੀਂ ਅੱਖਾਂ ਦਿਖਾ ਰਹੇ ਹੈਗੇ ਹੋ, ਬੇਸ਼ੱਕ ਸਰਕਾਰਾਂ ਕਹਿ ਰਹੀਆਂ, ਮੰਤਰੀ ਕਹਿ ਰਹੇ ਹੈ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਜਾਂ ਸਹੀ ਰਸਤਾ ਚੁਣ ਲਓ, ਪਰ ਉਹ ਨਾ ਤਾਂ ਪੰਜਾਬ ਛੱਡ ਰਹੇ ਹੈ ਨਹੀਂ ਤੇ ਨਾ ਹੀ ਸਹੀ ਜਿਹੜਾ ਰਸਤਾ ਚੁਣ ਰਹੇ ਹੈ। ਬੇਸ਼ੱਕ ਜਿਹੜਾ ਗੋਲੂ ਪੰਡਤ ਦਾ ਮਾਮਲਾ ਸਿੱਧੇ ਤੌਰ ਤੇ ਗੈਂਗ ਰਿਵੈਲਰੀ ਜਾਂ ਆਪਾਂ ਕਹਿ ਲਈਏ ਕਿ ਗੈਂਗਵਾਰ ਦਾ ਨਤੀਜਾ ਹੈਗਾ, ਪਰ ਇਹ ਹੋ ਤਾਂ ਪੰਜਾਬ ਦੀ ਧਰਤੀ ਤੇ ਰਿਹਾ। ਇਹ ਸਿੱਧੇ ਸਿੱਧੇ ਪੰਜਾਬ ਸਰਕਾਰ ਨੂੰ ਅੱਖਾਂ ਦਿਖਾਉਣ ਵਾਲੀ ਗੱਲ ਹੈ ਕਿ ਤੁਸੀਂ ਜੋ ਮਰਜ਼ੀ ਕਰੀ ਜਾਓ, ਪੰਜਾਬ ਦੇ ਵਿੱਚ ਗੈਂਗਸਟਰ ਆਪਸ ਦੇ ਵਿੱਚ ਇਸੇ ਤਰ੍ਹਾਂ ਗੁੱਥਮ ਗੁੱਥ ਹੁੰਦੇ ਰਹਿਣਗੇ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।